ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕੀਤਾ ਹੋਇਆ ਹੈਗਾ। ਜਿਹੜੀਆਂ ਭੈਣਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਪਹਿਲੀ ਵਾਰੀ ਵੀਡੀਓ ਦੇਖ ਰਹੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਸਿਲਾਈ ਦੀ ਵੀਡੀਓ ਜਾਂ ਕਟਾਈ ਦੀ ਵੀਡੀਓ ਪਾਈਏ ਤਾਂ ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਜੇਕਰ ਕਿਸੇ ਭੈਣ ਨੂੰ ਚੈਨਲ ਸਬਸਕ੍ਰਾਈਬ ਜਿਵੇਂ ਨਹੀਂ ਕਰਨਾ ਆਉਂਦਾ ਜਾਂ ਬੱਚੇ ਜ਼ਿਆਦਾ ਗੇਮਾਂ ਖੇਡਦੇ ਆ ਹਨਾ, ਚੈਨਲ ਪਿੱਛੇ ਚਲਾ ਜਾਂਦਾ, ਤਾਂ ਤੁਸੀਂ ਕੀ ਕਰਨਾ, ਨੀਚੇ WhatsApp number ਚੱਲੀ ਜਾਂਦਾ, ਉਹ 'ਤੇ ਲਿਖ ਕੇ ਭੇਜ ਦਿਆ ਕਰੋ, ਬਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ ਬੀਬੀਆਂ ਭੈਣਾਂ ਵਾਲੇ ਦੇ ਵਿੱਚ। ਭਾਵੇਂ ਤੁਸੀਂ ਬੋਲ ਕੇ ਭੇਜ ਦਿਆ ਕਰੋ, ਲਿਖ ਕੇ ਭੇਜ ਦਿਆ ਕਰੋ, ਇੱਕੋ ਹੀ ਗੱਲ ਆ, ਤੁਹਾਡਾ ਜਿਹੜਾ ਨੰਬਰ ਆ ਗਰੁੱਪ ਦੇ ਵਿੱਚ ਐਡ ਹੋ ਜਾਊਗਾ। ਠੀਕ ਆ ਜੀ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਜੈਂਟਸ ਪਜਾਮੇ ਦਾ ਇਕੱਲਾ ਪਜਾਮਾ ਮੈਂ ਤੁਹਾਨੂੰ ਕੱਟ ਕੇ ਦਿਖਾਊਂਗਾ, ਕਿਉਂਕਿ ਪਹਿਲਾਂ ਕੈਮਰੇ ਵਾਲਾ ਮੁੰਡਾ ਆਇਆ ਨਹੀਂ ਸੀਗਾ, ਹੁਣ ਆਪਣੇ ਕੋਲ ਮੁੰਡਾ ਆ ਗਿਆ ਸੀ ਕੈਮਰੇ ਵਾਲਾ। ਫਿਰ ਮੈਂ ਸੋਚਿਆ ਚਲੋ ਜਿੰਨੀ ਵੀ ਜਾਣਕਾਰੀ ਹੋ ਸਕੇ ਉਨੀ ਵਧੀਆ ਗੱਲ ਆ ਹਨਾ। ਵੀ ਚਲੋ ਭੈਣਾਂ ਨੇ ਕਈ ਵਾਰੀ ਪਲਾਜੋ ਕੱਟਣਾ ਹੁੰਦਾ, ਇਹਨੂੰ ਦੇਖ ਕੇ ਤੁਸੀਂ ਕੱਟ ਸਕਦੇ ਹੋ। ਹਿੱਪ ਤੋਂ ਕਈ ਵਾਰੀ ਤੁਸੀਂ ਕੀ ਪੁੱਛਦੇ ਹੋ ਮੈਨੂੰ ਬਈ ਕਿੰਨਾ ਵੱਧ ਰੱਖੀਏ, ਹਿੱਪ ਤੋਂ ਵੈਸੇ ਛੇ ਇੰਚ ਵੱਧ ਬਹੁਤ ਹੁੰਦਾ। ਜੇ ਕੋਈ ਭੈਣ ਭਾਰੀ ਆ ਜਾਂ ਥੋੜ੍ਹੇ ਲੂਜ਼ ਕੱਪੜੇ ਪਾਉਂਦੀ ਆ ਤਾਂ ਤੁਸੀਂ ਸੱਤ ਅੱਠ ਇੰਚ ਵੱਧ ਪਾ ਸਕਦੇ ਹੋ। ਠੀਕ ਆ। ਕਾਫੀ ਭੈਣਾਂ ਕਮੈਂਟ ਆਉਂਦੇ ਕਈ ਵਾਰੀ ਬਈ ਜ਼ਿਆਦਾ ਹੀ ਟਾਈਟ ਹੋ ਜਾਂਦਾ ਗਾ ਇੱਥੋਂ ਹਿੱਪ ਤੋਂ ਜਾਂ ਖੁੱਲ੍ਹਾ ਹੋ ਜਾਂਦਾ, ਛੇ ਸੱਤ ਇੰਚ ਬਹੁਤ ਹੁੰਦਾ ਵੈਸੇ, ਬਾਕੀ ਸਰੀਰ ਦੇ ਹਿਸਾਬ ਨਾਲ। ਠੀਕ ਆ। ਤਾਂ ਆਜੋ ਆਪਾਂ ਇੱਕ ਵਾਰੀ ਮੈਂ ਤੁਹਾਨੂੰ ਲੰਬਾਈ ਦਿਖਾ ਦਿੰਦਾ ਕਿੰਨੀ ਆ ਪਜਾਮੇ ਦੀ। ਪਜਾਮੇ ਦੀ ਜਿਹੜੀ ਲੰਬਾਈ ਆ ਉਹ ਬਿਆਲੀ ਇੰਚ ਆ, ਘੇਰ ਤੇਈ ਇੰਚ ਆ, ਮੂਹਰੀ ਸੋਲਾਂ ਇੰਚ ਆ, ਪੱਟ ਸਤਾਈ ਆ। ਠੀਕ ਆ। ਅਗਲੀ ਝੋਲੀ ਬਾਰਾਂ ਤੇ ਬੈਕ ਝੋਲੀ ਹੈਗੀ ਜਿਹੜੀ ਉਹ ਚੌਦਾਂ। ਆਜੋ ਆਪਾਂ ਕਰਦੇ ਆ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਨੇ ਕਾਨ ਕੱਢਣਾ। ਕਾਫੀ ਭੈਣਾਂ ਕਮੈਂਟ ਆਉਂਦੇ ਆ ਬਈ ਵੀ ਜਿਹੜੀ ਫੱਟੀ ਆ ਉਹ ਬਾਹਰਲੇ ਪਾਸੇ ਨਿਸ਼ਾਨ ਲਾਉਣਾ ਕਿ ਅੰਦਰਲੇ ਪਾਸੇ, ਕਿਉਂਕਿ ਜ਼ਰੂਰੀ ਨਹੀਂ ਹੁੰਦਾ। ਕਈ ਭੈਣਾਂ ਸੋਚਦੀਆਂ ਵੀ ਇਹ ਕਿਹੜਾ ਕੋਈ ਦੱਸਣ ਵਾਲੀ ਗੱਲ ਆ ਹਨਾ, ਕਿਉਂਕਿ ਸਾਰੀਆਂ ਤਰ੍ਹਾਂ ਦੀਆਂ ਭੈਣਾਂ ਆਪਣੇ ਜੁੜੀਆਂ ਹੋਈਆਂ, ਜਿਹੜੀਆਂ ਬਿਲਕੁਲ ਜ਼ੀਰੋ ਤੋਂ ਸ਼ੁਰੂ ਕੀਤਾ ਜਿਨ੍ਹਾਂ ਨੇ, ਤਾਂ ਉਹ ਵੀ ਭੈਣਾਂ ਜਿਹੜੀਆਂ ਪੂਰੀਆਂ ਐਕਸਪਰਟ ਆ, ਮਾੜਾ ਮੋਟਾ ਉਹਨਾਂ ਦੇ ਕੱਟਣ ਦੇ ਵਿੱਚ ਦਿੱਕਤ ਆ। ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਆ ਲਓ ਬਾਹਰਲੇ ਪਾਸੇ ਨਿਸ਼ਾਨ ਲਾਉਣਾ ਭੈਣੋ ਇਸ ਤਰ੍ਹਾਂ। ਠੀਕ ਆ। ਜਦੋਂ ਵੀ ਆਪਾਂ ਪਜਾਮਾ ਜਾਂ ਕੁਛ ਵੀ ਕਾਨ ਕੱਢਣਾ ਤਾਂ ਫੱਟੀ ਇੱਧਰੋਂ ਕੰਨੀ ਨਾਲ ਮਿਲਾ ਕੇ ਪੂਰੀ ਇੱਥੋਂ ਗੁਣੀਆਂ ਵੀ ਕਹਿੰਦੇ ਇਹਨੂੰ, ਸਕੇਲ ਫੱਟੀ ਵੀ ਕਹਿੰਦੇ ਆਪਾਂ ਹਨਾ। ਮਿਸਤਰੀਆਂ ਕੋਲੇ ਹੋਵੇ ਤਾਂ ਗੁਣੀਆਂ ਬਣ ਜਾਂਦਾ, ਆਪਣੇ ਕੋਲੇ ਆ ਜੇ ਤਾਂ ਕਾਨ ਕੱਢਣ ਵਾਲੀ ਫੱਟੀ ਕਹਿੰਦੇ ਆਪਾਂ। ਤਾਂ ਹੁਣ ਆਪਾਂ ਇਹਨੂੰ ਐਂ ਡਾਊਨ ਕਰਨਾ ਇੱਥੋਂ ਲਗਭਗ ਪੌਣਾ ਕੁ ਇੰਚ ਬਹੁਤ ਹੁੰਦਾ। ਇੱਥੋਂ ਲਾਵਾਂਗੇ ਆਪਾਂ ਟੇਢੀ ਨਿਸ਼ਾਨੀ। ਤਾਂ ਇੱਕ ਚੀਜ਼ ਹੋਰ ਆ ਗਈ ਵੀ ਇੱਥੋਂ ਭੈਣਾਂ ਪੁੱਛਦੀਆਂ ਬਈ ਇੱਥੋਂ ਆਪਾਂ ਝੋਲੀ ਪਾਉਣੀ ਆ ਆਸਣ ਕਿ ਇੱਥੋਂ ਪਾਉਣਾ, ਐਂ ਤੁਸੀਂ ਭੁੱਲ ਹੀ ਜਾਓ ਤਾਂ ਕੱਟਿਆ ਗਿਆ, ਇੱਥੋਂ ਪਾਉਣਾ ਆਪਾਂ ਨੇ। ਠੀਕ ਆ। ਆਹ ਦੋ ਇੰਚ ਆਪਾਂ ਉੱਪਰ ਛੱਡਾਂਗੇ, ਨਾਲਾ ਪਾਉਣਾ ਪਜਾਮੇ ਦੇ।
ਕੱਪੜਾ ਨਾ ਥੋੜ੍ਹਾ ਜਿਹਾ ਘੱਟ ਆ, ਯਾਨੀ ਕਿ ਪਜਾਮੇ ਦੇ ਅਗਲੇ ਪੱਲੇ ਤਾਂ ਪੂਰੇ ਆ ਜਾਣਗੇ, ਬੈਕ ਪੱਲਿਆਂ ਦੇ ਉੱਪਰ ਕੀ ਹੈ ਜੋੜ ਪਾਉਣਾ ਪਊਗਾ, ਕਿਉਂਕਿ ਪੂਰਾ ਸੂਰੇ ਹੈ ਕੱਪੜਾ। ਆਪਾਂ ਫਿਰ ਵੀ ਧਿਆਨ ਨਾਲ ਕੱਟਾਂਗੇ, ਕਿਰਸੀ ਨਾ, ਜੇ ਹੋ ਸਕੇ ਵੀ ਜੋੜ ਨਾ ਹੀ ਪਵੇ ਤਾਂ ਵਧੀਆ, ਹਨਾ। ਆਹ ਦੇਖੋ ਇੱਥੇ ਹੋ ਗਿਆ ਨਾ ਬਿਆਲੀ, ਬਿਆਲੀ ਤੇ ਦੋ ਚੁਤਾਲੀ, ਠੀਕ ਹੈ ਜੀ। ਜੇ ਤਾਂ ਮੇਰੇ ਵਰਗਾ ਸਰੀਰ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦੇਣਾ, ਇੱਥੋਂ ਲੈ ਕੇ ਇਸ ਲੰਬਾਈ ਤੋਂ ਮੇਨ ਤੋਂ ਗਿਆਰਾਂ ਇੰਚ ਘੱਟ ਕਰਦਿਆ ਕਰੋ ਜਿਨ੍ਹਾਂ ਭੈਣਾਂ ਦਾ ਸਰੀਰ ਮੇਰੇ ਵਰਗਾ। ਜੇ ਕੋਈ ਥੋੜ੍ਹੀ ਭੈਣ ਹੈ ਵੀ ਸਰੀਰ ਦੀ ਭਾਰਾ, ਤਾਂ ਤੁਸੀਂ ਸਾਢੇ ਗਿਆਰਾਂ ਇੰਚ ਘੱਟ ਕਰ ਦਿਆ ਕਰੋ, ਝੋਲੀ ਤਾਂ ਵੀ ਸਹੀ ਆ ਜਾਂਦੀ ਆ। ਤਾਂ ਜੇ ਤੁਹਾਡੇ ਕੋਲ ਝੋਲੀ ਦੀ ਨਾਪ ਹੈਗਾ, ਜਿਵੇਂ ਇਸ ਭੈਣ ਦੀ ਜਿਹੜੀ ਲੰ- ਆਪਣਾ ਝੋਲੀ ਆ ਨੀਚੇ ਉਹ ਬਾਰਾਂ ਇੰਚ ਆ। ਆਸਣ ਕਹਿ ਦਿੰਦੇ ਹੋ ਤੁਸੀਂ, ਇੱਕ ਚੀਜ਼ ਮੈਨੂੰ ਹੋਰ ਦੱਸ ਦਿਆ ਕਰੋ ਵੀ ਸਾਰੀਆਂ ਭੈਣਾਂ ਝੋਲੀ ਕਹਿੰਦੀਆਂ ਕਿ ਆਸਣ ਕਹਿੰਦੀਆਂ, ਹਨਾ। ਜੇ ਤੁਸੀਂ ਆਸਣ ਕਹਿੰਦੇ ਹੋ ਤਾਂ ਮੈਂ ਹੌਲੀ ਹੌਲੀ ਆਪਦੇ ਸੁਭਾਅ ਨਾਲ ਉਹ ਆਸਣ ਕਹਿ ਦਿੰਦਾ। ਜੇ ਤੁਹਾਨੂੰ ਕੋਈ ਝੋਲੀ ਦੀ ਨਹੀਂ ਨਹੀਂ ਦਿੱਕਤ ਆਉਂਦੀ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ ਬਾਈ ਝੋਲੀ ਕਹਿ ਦਿਆ ਕਰੋ, ਸਾਨੂੰ ਕੋਈ ਦਿੱਕਤ ਨਹੀਂ। ਤਾਂ ਜਿਵੇਂ ਤੁਸੀਂ ਬਾਰਾਂ ਇੰਚ ਝੋਲੀ ਰੱਖਣੀ ਹੈ, ਮੰਨ ਕੇ ਚਲੋ ਇੱਥੋਂ ਲੈ ਕੇ ਇੱਥੋਂ ਤੱਕ, ਤਾਂ ਤੁਸੀਂ ਕਿੰਨੀ ਰੱਖੋਗੇ ਇਹਨੂੰ? ਤੇਰਾਂ ਇੰਚ, ਤੇਰਾਂ ਪੁਆਇੰਟ ਇੱਕ ਕਰ ਲਓ। ਹਾਂ, ਇੱਥੋਂ ਨਿਸ਼ਾਨ ਫਿਰ ਆਪਾਂ ਚੱਕਾਂਗੇ ਆਸਣ ਦਾ ਜਾਂ ਝੋਲੀ ਦਾ, ਠੀਕ ਆ, ਬਿਲਕੁਲ ਸਿੱਧਾ। ਹੁਣ ਆਪਾਂ ਲੰਬਾਈ ਦਾ ਨਿਸ਼ਾਨ ਚੱਕਾਂਗੇ। ਕੰਮ ਵਾਲਾ ਸੂਟ ਆ, ਥੱਲੇ ਸਿਉਣ ਮਾਰਨੀ ਪਹੁੰਚਿਆਂ ਦੇ ਨਾ, ਆ ਲਓ, ਠੀਕ ਆ, ਬਿਲਕੁਲ ਸਿੱਧਾ ਨਿਸ਼ਾਨ। ਆ ਦੇਖੋ ਪੂਰਾ ਪੂਰਾ ਆ ਗਿਆ ਆਪਣਾ, ਇੱਥੇ ਭੋਰਾ ਵੀ ਨਹੀਂ ਵਧਿਆ ਕੱਪੜਾ, ਆਪਾਂ ਨੂੰ ਵੱਧ ਚਾਹੀਦਾ ਸੀ ਕੱਪੜਾ ਹਾਲਾਂਕਿ ਬੈਕ ਵਧਾਉਣ ਵਾਸਤੇ। ਚਲੋ ਇੱਧਰ ਤਾਂ ਡੰਗਾ ਲੈ ਜੂ ਆਪਣਾ। ਇੱਥੋਂ ਆਪਾਂ ਜਿਹੜਾ ਛੱਡਣਾ ਉਹ ਸਾਰਿਆਂ ਦੇ ਛੱਡਣਾ, ਬੰਦਿਆਂ ਦੇ ਵੀ ਛੱਡਣਾ ਤੇ ਬੀਬੀਆਂ ਦੇ ਵੀ ਛੱਡਣਾ, ਅੱਧਾ ਇੰਚ ਕੰਨੀ। ਹੁਣ ਪੱਟ ਇਸ ਭਰਾ ਦਾ ਕਿੰਨਾ? ਸਤਾਈ ਇੰਚ। ਇੱਥੋਂ ਆਪਾਂ ਪਾਵਾਂਗੇ ਸਾਢੇ ਤੇਰਾਂ, ਸਾਢੇ ਤੇਰਾਂ ਤੇ ਸਾਢੇ ਤੇਰਾਂ ਕਿੰਨੇ ਹੁੰਦੇ ਆ? ਸਤਾਈ। ਆ ਲਓ, ਇੱਥੋਂ ਦੋ ਤੋਂ ਇੱਕ ਸੂਤ ਘੱਟ ਕਰ ਲਿਆ ਆਪਾਂ ਨੇ। ਮੈਂ ਤੁਹਾਨੂੰ ਮਿਣ ਕੇ ਕਿੰਨਾ ਦਿਖਾਇਆ ਸੀ, ਆਹ ਦੇਖੋ, ਦਿਖਾਇਓ ਇੱਧਰ ਕੈਮਰਾ ਮਾਰ ਕੇ, ਤੇਈ ਆ, ਆਪ ਦੀ ਆਪ ਹੀ ਤੇਈ ਰਹਿ ਗਿਆ, ਘੇਰਾ ਤੇਈ ਰਹਿ ਗਿਆ ਪਜਾਮੇ ਦਾ। ਇੱਥੋਂ ਵੀ ਆਪਾਂ ਸਾਢੇ ਗਿਆਰਾਂ ਰੱਖਾਂਗੇ। ਇਹ ਪਜਾਮਾ ਇਹਨਾਂ ਦਾ ਇਸ ਤਰ੍ਹਾਂ ਸੀ, ਪਹਿਲਾਂ ਲਾਸਟਿਕ ਪਾਈ ਹੋਈ ਸੀ ਉਹਦੇ ਵਿੱਚ, ਫਿਰ ਲਾਸਟਿਕ ਖਰਾਬ ਹੋ ਗਈ, ਫਿਰ ਭਰਾਵਾਂ ਨੇ ਨਾ ਘਰੇ ਕੱਢ ਕੇ ਲਾਸਟਿਕ ਨਾਲਾ ਪਾਇਆ ਹੋਇਆ ਸੀਗਾ। ਘੇਰ ਥੋੜ੍ਹਾ ਜਿਹਾ ਵੱਧ ਚਾਹੀਦਾ ਹੁੰਦਾ ਨਾਲੇ ਵਾਲੇ ਦਾ, ਇਹ ਚੀਜ਼ ਦਾ ਆਪਾਂ ਧਿਆਨ ਰੱਖਾਂਗੇ, ਨਾਲੇ ਵਾਲੇ ਦਾ ਥੋੜ੍ਹਾ ਘੇਰ ਵਧਾ ਦਾਂਗੇ। ਹੁਣ ਇੱਥੋਂ ਦੇਖੋ ਕਿੰਨਾ ਇਹ ਬਾਰਾਂ, ਆਪਾਂ ਇੱਥੋਂ ਵੀ ਬਾਰਾਂ ਸਾਢੇ ਬਾਰਾਂ ਰੱਖ ਕੇ ਇਹਦਾ ਸੈਂਟਰ ਕਰ ਲਾਂਗੇ। ਚਲੋ ਬਾਰਾਂ ਦਾ ਕਰ ਲੈਂਦੇ ਆਪਾਂ, ਕਿਉਂਕਿ ਕੱਪੜਾ ਵੀ ਥੋੜ੍ਹਾ ਆਪਣੇ ਕੋਲ ਹੈ ਨਾ। ਬਾਰਾਂ ਦਾ ਤਾਂ ਕਿੰਨਾ ਹੁੰਦਾ? ਛੇ। ਮੂਹਰੀ ਕਿੰਨੀ ਆ? ਸੋਲਾਂ, ਅੱਠ ਦੂਣੀ, ਯਾਨੀ ਕਿ ਇੱਕ ਪਾਸਾ ਅੱਠ, ਅੱਠ ਦੂਣੀ ਸੋਲਾਂ ਹੋ ਗਈ। ਆ ਮੇਰੀ ਗੱਲ ਦੀ ਜੇ ਤੁਹਾਨੂੰ ਸਮਝ ਆਉਂਦੀ ਆ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਭੈਣ ਬਣ ਕੇ ਜ਼ਰੂਰ ਦੱਸ ਦਿਆ ਕਰੋ ਵੀ ਬਾਈ ਸਾਨੂੰ ਸਮਝ ਆਉਂਦੀ, ਜੇ ਨਹੀਂ ਵੀ ਸਮਝ ਆਉਂਦੀ ਨਾ, ਮੈਂ ਕਿਉਂਕਿ ਕਾਫੀ ਵੀਡੀਓ ਦੇਖਦਾ, ਵੀਡੀਓ ਭੈਣਾਂ ਦੀਆਂ, ਜਦੋਂ ਉਹ ਸਮਝਾਉਂਦੀਆਂ ਉਹ ਮੇਰੇ ਵੀ ਨਹੀਂ ਸਮਝ ਆਉਂਦੀਆਂ, ਤੁਹਾਡੇ ਤਾਂ ਬਹੁਤ ਦੂਰ ਦੀ ਗੱਲ ਆ ਵੀ ਮੰਨ ਕੇ ਚਲੋ ਪੈਂਤੀ ਦੇ ਵਿੱਚ ਐਂ ਕਰ ਲਿਆ, ਐਂ ਕਰ ਲਿਆ, ਹਨਾ। ਉਹ ਚੀਜ਼ ਤੋਂ ਮੈਨੂੰ ਬਹੁਤ ਅਲਰਜੀ ਹੈ ਵੀ ਸੌਖਾ ਕਰਨ ਦੀ ਬਜਾਏ ਆਪਾਂ ਅਗਲੇ ਨੂੰ ਹੋਰ ਚੱਕਰ ਦੇ ਵਿੱਚ ਨਾ ਪਾਇਆ ਕਰੀਏ। ਜਿੰਨਾ ਵੀ ਹੋ ਸਕਦਾ ਭੈਣਾਂ ਦੇ ਦਿਮਾਗ 'ਚ, ਜਿਵੇਂ ਆਪਣੇ ਕਹਿੰਦੇ ਪੰਜਾਬੀ 'ਚ ਵੀ ਸਿੱਧੀ ਠਾਹ ਨੇ ਸੋਟਾ ਵੱਜੇ, ਵੀ ਸੌਖੀ ਸਮਝ ਆ ਜੇ ਮੈਨੂੰ ਇਹ ਹੁੰਦਾ। ਮੰਨ ਕੇ ਚਲੋ ਮੈਂ ਤੁਹਾਨੂੰ ਕਹਤਾ ਬਿਆਲੀ ਤੇ ਚਾਰ ਛਿਆਲੀ, ਫਿਰ ਵਿੱਚੋਂ ਇੰਨੇ ਘੱਟ ਕਰ ਦਿਓ, ਵਧਾ ਦਿਓ, ਉਹ ਉੱਥੇ ਕੀ ਹੁੰਦਾ ਆਪਾਂ ਕਨਫਿਊਜ਼ ਹੋ ਜਾਂਦੇ ਹਾਂ ਵੀ ਸਮਝ ਹੀ ਤੋਂ ਆਪਣੇ ਉੱਪਰ ਦੀ ਟੱਪਣ ਆਈਆਂ ਗੱਲਾਂ। ਇਹਦੇ ਵਿੱਚ ਵੀ ਤੁਸੀਂ ਮੈਨੂੰ ਦੱਸ ਦਿਆ ਕਰੋ ਵੀ ਤੁਹਾਡੇ ਸਮਝ ਆਉਂਦੀ ਆ, ਨਹੀਂ ਆਉਂਦੀ ਤਾਂ ਮੈਂ ਹੋਰ ਤੁਹਾਨੂੰ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰੂੰਗਾ, ਨਾ ਕਿ ਉਲਝਾਉਣ ਦੀ, ਠੀਕ ਆ। ਬਾਕੀ ਕੋਸ਼ਿਸ਼ ਕਰਿਆ ਕਰੋ ਤੁਸੀਂ ਵੀ ਪੰਜਾਬੀ ਦੇ ਵਿੱਚ ਕੋਈ ਵੀ ਗੱਲ ਕਰਨ ਦੀ, ਮੈਂ ਵੀ ਕੋਸ਼ਿਸ਼ ਇਹੀ ਕਰਦਾ ਹੁੰਦਾ ਵੀ ਜਿੰਨਾ ਹੋ ਸਕਦਾ ਠੇਠ ਪੰਜਾਬੀ ਦੇ ਵਿੱਚ ਸਮਝਾਇਆ ਜਾਵੇ, ਸੌਖੀ ਗੱਲ ਆ ਜਾਂਦੀ ਵੀ ਭੈਣਾਂ ਦੇ ਸਮਝ, ਹੈ ਨਾ। ਬਹੁਤ ਸਾਰੀਆਂ ਭੈਣਾਂ ਮੇਰੇ ਵਾਂਗੂ ਸੱਤ ਸੱਤ ਹੀ ਪੜ੍ਹੀਆਂ ਜਿਹੜੀਆਂ ਆਪਣੇ ਨਾਲ ਜੁੜੀਆਂ ਹੋਈਆਂ। ਤਾਂ ਆ ਜਾਓ ਆਪਾਂ ਇੱਥੋਂ ਜਿਹੜਾ ਨਿਸ਼ਾਨ ਲਾਉਣਾ ਬਿਲਕੁਲ ਸਿੱਧਾ ਲਾਵਾਂਗੇ। ਜਿੱਦੇ ਆਪਾਂ ਚੈਨਲ ਇਹ ਬਣਾਇਆ ਸੀ, ਮੈਂ ਤੁਹਾਡੇ ਨਾਲ ਉਦੋਂ ਹੀ ਵਾਅਦਾ ਕੀਤਾ ਸੀ ਵੀ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ ਤੇ ਮੈਂ ਕੋਸ਼ਿਸ਼ ਕਰੂੰਗਾ, ਮੈਂ ਆ ਵੀ ਗਈ ਤਾਂ ਮੈਂ ਅੰਗਰੇਜ਼ੀ ਦੇ ਵਿੱਚ ਨਹੀਂ ਉਹ ਕਰਾਂਗੇ ਆਪਣਾ, ਹੈ ਨਾ, ਕਿਉਂਕਿ ਆਪਣਾ ਚੈਨਲ ਹੀ ਪੰਜਾਬੀ ਦਾ ਗਾ। ਆਹ ਲਓ, ਜੇ ਕਿਸੇ ਭੈਣ ਤੋਂ ਗੋਲਾਈ ਨਹੀਂ ਪੈਂਦੀ ਨਾ, ਇਸ ਤਰ੍ਹਾਂ ਵੀ ਪਾ ਸਕਦੇ ਹੋ ਤੁਸੀਂ, ਬਿਲਕੁਲ ਸੌਖੀ। ਜਾਣੀ ਇਹਨੂੰ ਡੂੰਘੀ ਨਹੀਂ ਪਾਉਣਾ ਹੁੰਦਾ, ਸ਼ੇਪ ਨੂੰ ਡੂੰਘੀ ਨਹੀਂ, ਬਾਹਰ ਨੂੰ ਜਿੰਨਾ ਤੁਸੀਂ ਰੱਖ ਲਓਗੇ ਉਨੀ ਵਧੀਆ ਗੱਲ ਆ। ਫੱਟੀ ਨੂੰ ਆਪਾਂ ਸਾਈਡ 'ਤੇ ਰੱਖਾਂਗੇ ਹੁਣ ਆਪਾਂ ਦੂਸਰੀ ਫੱਟੀ ਚੱਕਾਂਗੇ। ਇੱਕ ਚੀਜ਼ ਮੈਂ ਹੋਰ ਮਾਫੀ ਮੰਗਣਾ ਚਾਹੁੰਦਾ, ਕਾਫੀ ਦਿਨ ਹੋ ਗਏ ਸੀ, ਦੋ ਤਿੰਨ ਵੀਡੀਓ ਪਾ ਦਿੱਤੀਆਂ ਸੀਗੀਆਂ ਆਪਾਂ, ਤਾਂ ਕੋਈ ਚੈਨਲ ਦੇ ਵਿੱਚ ਨਾ ਪ੍ਰੋਬਲਮ ਆ ਗਈ ਸੀਗੀ। ਉਹ ਇੰਗਲਿਸ਼, ਮੈਂ ਪੰਜਾਬੀ ਦੇ ਵਿੱਚ ਵੀਡੀਓ ਪਾਉਂਦਾ ਸੀਗਾ, ਤਾਂ ਉਹਦੇ ਵਿੱਚ ਕੀ ਹੁੰਦਾ ਸੀ, ਉਹ ਇੰਗਲਿਸ਼ ਦੇ ਵਿੱਚ ਚੱਲਦੀ ਤੁਹਾਡੇ ਕੋਲੇ, ਤਾਂ ਉਹ ਮੈਂ ਕੱਲ੍ਹ ਸਹੀ ਕਰਵਾ ਲਈ ਆ। ਪਹਿਲਾਂ ਵਾਲੀ ਜਿਹੜੀ ਵੀਡੀਓ ਤਿੰਨ ਆਪਾਂ ਪਾਈਆਂ, ਉਹਨਾਂ ਦੀ ਮਾਫੀ ਚਾਹੁੰਦੇ ਹਾਂ ਵੀ ਕਿਸੇ ਕਾਰਨ ਕਰਕੇ ਪਤਾ ਨਹੀਂ ਤਾਂ ਵੀ ਭਾਈ ਬੱਚਿਆਂ ਤੋਂ ਹੋ ਗਈ ਜਾਂ ਕੋਈ ਆਟੋਮੈਟਿਕ ਹੀ ਹੋ ਗਈ। ਉਹ ਤਾਂ ਪੁੱਛਿਆ ਸੀ ਮੈਂ ਜਿਨ੍ਹਾਂ ਨੂੰ, ਉਹ ਕਹਿੰਦੇ ਬਾਈ ਇਹ ਵਧੀਆ ਚੀਜ਼ ਹੈ ਆਟੋਮੈਟਿਕ। ਮੈਂ ਕਿਹਾ ਵੀ ਸਾਨੂੰ ਇਸ ਚੀਜ਼ ਦੀ ਲੋੜ ਨਹੀਂ, ਕਿਉਂਕਿ ਸਾਡੇ ਨਾਲ ਤਾਂ ਭੈਣ ਹੀ ਸਿਰਫ ਪੰਜਾਬੀ ਆ, ਅੰਗਰੇਜ਼ੀ ਵਾਲੀ ਤਾਂ ਕੋਈ ਹੈ ਨਹੀਂ ਭੈਣ, ਹੈ ਨਾ, ਵੀ ਜਿਹਨੂੰ ਅੰਗਰੇਜ਼ੀ ਦੇ ਵਿੱਚ ਵੀਡੀਓ ਦੀ ਲੋੜ ਹੋਵੇ। ਤਾਂ ਕਰਕੇ ਆਪਣੀ ਜਿਹੜੀ ਉਹ ਦਿੱਕਤ ਸੀ ਉਹ ਵੀ ਦੂਰ ਹੋ ਗਈ। ਆ ਲਓ ਹੁਣ ਆਪਾਂ ਬਾਹਰ ਨੂੰ ਰੱਖਣਾ ਇੱਥੋਂ ਨਿਸ਼ਾਨ, ਜਦੋਂ ਤੁਸੀਂ ਆਪਦਾ ਲੇਡੀ ਪਜਾਮਾ ਕੱਟਣਾ ਭਾਵੇਂ ਕਿਸੇ ਭਰਾ ਦਾ ਪਜਾਮਾ ਕੱਟਣਾ, ਇੱਥੋਂ ਬਿਲਕੁਲ ਆਪਾਂ ਨੇ ਪੂਰਾ ਦੇਖਿਓ ਧਿਆਨ ਦੇਣਾ, ਇੱਥੇ ਆ ਕੇ ਰੋਕ ਲੈਣਾ ਇਹਨੂੰ ਚੁਰੰਜਾ ਤੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਹੁੰਦਾ, ਫੱਟੀ ਨੂੰ ਤਾਂਹ ਨੂੰ ਕੱਢ ਲਿਆ ਕਰੋ ਇੱਦੂਗਾ ਫੇਰ, ਜਾਣੀ ਕਿ ਆਹ ਨਾ ਬਾਹਲਾ ਡੂੰਘਾ ਨਾ ਪਵੇ, ਫਿਰ ਪਜਾਮਾ ਅੰਦਰ ਨੂੰ ਚੱਕਣ ਲੱਗ ਜਾਂਦਾ। ਹੁਣ ਫੱਟੀ ਦਾ ਪਾਸਾ ਘੁਮਾ ਲਿਆ ਆਪਾਂ, ਹੁਣ ਬਾਹਰਲਾ ਨਿਸ਼ਾਨ ਲਾਵਾਂਗੇ ਆਪਾਂ ਹੀ। ਆਹ ਇੱਥੇ ਨਿਸ਼ਾਨ ਤੇ ਕਰਾਉਂਦੇ ਆਉਂਦੇ ਆਪਾਂ ਨੇ ਇਹਨੂੰ ਖਤਮ ਕਰ ਦੇਣਾ ਹੈਗਾ। ਇੱਥੇ ਰੋਕ ਕੇ ਫਿਰ ਫੱਟੀ ਨੂੰ ਤਾਂਹ ਨੂੰ ਤੋਰ ਲੈਣਾ। ਇਹ ਆਹ ਠੀਕ ਆ। ਹੁਣ ਮੈਂ ਤੁਹਾਨੂੰ ਝੋਲੀ ਮਿਣ ਕੇ ਵੀ ਦਿਖਾਊਂਗਾ ਵੀ ਅਗਲੀ ਕਿੰਨੀ ਆ। ਮਿਣ ਲਿਆ ਕਰੋ, ਕਈ ਵਾਰੀ ਕੀ ਹੁੰਦਾ ਆਹ ਨਿਸ਼ਾਨ ਆਪਣੇ ਤੋਂ ਭੁਲੇਖੇ ਦੇ ਨਾਲ ਗਲਤ ਲੱਗ ਜਾਂਦਾ, ਤਾਂ ਹੁਣ ਆਪਣੇ ਕੋਲੇ ਹੱਲ ਵੀ ਹੋ ਜਾਊਗਾ। ਜਾਂ ਕਈ ਵਾਰੀ ਘੱਟ ਕਾਫੀ ਭੈਣਾਂ ਦੇ ਕਮੈਂਟ ਆਉਂਦੇ ਬਈ ਮੇਰੀ ਜਿਹੜੀ ਪਜਾਮੇ ਦੀ ਝੋਲੀ ਆ ਉਹ ਘੱਟ ਕੱਟੀ ਹੈ, ਹੁਣ ਇਹਦਾ ਕੀ ਕਰੀਏ, ਫਿਰ ਬਾਹਲੀ ਪੱਟ ਦੇੜ ਕਰਨੀ ਪੈਂਦੀ। ਹੁਣ ਕੀ ਆਪਾਂ ਨਿਸ਼ਾਨ ਹੀ ਛੇੜਨਾ। ਉਹ ਦੇਖੋ ਸਵਾ ਕੁ ਚੌਦਾਂ ਝੋਲੀ ਅਗਲੀ ਕਟਾਈ ਦੀ ਬਣ ਰਹੀ ਹੈ ਤੇ ਬਾਰਾਂ ਸਵਾ ਬਾਰਾਂ ਝੋਲੀ ਅਗਲੀ ਤਿਆਰ ਹੈ ਇਸ ਭਰਾ ਦੀ, ਠੀਕ ਆ। ਜੇ ਸਮਝ ਆਈ ਤਾਂ ਵੀ ਕਮੈਂਟ ਕਰਿਆ ਕਰੋ, ਨਹੀਂ ਆਉਂਦੀ ਸਮਝ ਤਾਂ ਵੀ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਬਾਈ ਨਾ ਹਨਾ ਸਾਨੂੰ ਪਤਾ ਨਹੀਂ ਲੱਗ ਰਿਹਾ ਕੁਛ ਵੀ, ਤਾਂ ਕਿ ਮੈਂ ਹੋਰ ਵੀ ਸੌਖਾ ਤਰੀਕਾ ਕੋਈ ਲੱਭਾਂ ਤੁਹਾਨੂੰ ਸਿਖਾਉਣ ਦਾ।
ਬਾਕੀ ਕੋਸ਼ਿਸ਼ ਕਰਿਆ ਕਰੋ ਜਿਹੜੀਆਂ ਭੈਣਾਂ ਗਰੁੱਪ ਦੇ ਵਿੱਚ ਐਡ ਹੋ ਸਕਦੇ ਹੋ ਜਾਇਆ ਕਰੋ ਐਡ, ਉਹਨਾਂ ਬਹੁਤ ਚੀਜ਼ਾਂ ਦਾ ਪਤਾ ਲੱਗਦਾ ਹਨਾ। ਜਿਵੇਂ ਮੈਂ ਕਿਸੇ ਵੀ ਵੀਡੀਓ ਪਾਉਣਾ, ਉਹ ਉਸ ਗਰੁੱਪ ਦੇ ਵਿੱਚ ਵੀਡੀਓ ਲਾਜ਼ਮੀ ਪਾਉਣਾ। ਜੇ ਤੁਹਾਡੇ ਕੋਲੇ ਮੰਨ ਕੇ ਚੱਲੋ ਤੁਸੀਂ YouTube 'ਤੇ ਨਹੀਂ ਦੇਖਣਾ ਚਾਹੁੰਦੇ, YouTube ਖੋਲ੍ਹਣੀ, ਤਾਂ ਤੁਹਾਡੇ WhatsApp 'ਤੇ ਤਾਂ ਘੱਟੋ ਘੱਟ ਕੋਈ ਸੌ 'ਚੋਂ ਇੱਕ ਭੈਣ ਹੋ ਜਿਹੜੀ WhatsApp ਨਹੀਂ ਚਲਾਉਂਦੀ, ਤਕਰੀਬਨ WhatsApp 'ਤੇ ਮੈਸੇਜ ਆਪਾਂ ਚੈੱਕ ਕਰਦੇ ਹੀ ਹਾਂ। ਤਾਂ WhatsApp 'ਤੇ ਆਪਦਾ ਨੰਬਰ ਐਡ ਕਰਵਾ ਲਿਆ ਕਰੋ, ਬਿਲਕੁਲ ਫ੍ਰੀ ਸੇਵਾ ਇਹ। ਕਿਸੇ ਭੈਣ ਨੇ ਇਹ ਨਹੀਂ ਸੋਚਣਾ ਵੀ ਕੋਈ ਖਣੀ ਗਰੁੱਪ ਦੇ ਵਿੱਚ ਐਡ ਹੋ ਕੇ ਪੈਸੇ ਕੱਟੇ ਜਾਣਗੇ ਹਨਾ। ਆਹ ਦੇਖੋ ਨਿਸ਼ਾਨ ਆਪਾਂ ਡੂੰਘਾ ਲਾਇਆ ਸੀ ਪਰ ਮੈਂ ਬਾਹਰ ਦੀ ਕੱਟਿਆ। ਤੁਸੀਂ ਵੀ ਇਸ ਤਰ੍ਹਾਂ ਪੂਰਾ ਨਾ ਨਿਸ਼ਾਨ ਬਾਹਰ ਦੀ ਲਾਇਆ ਕਰੋ, ਭਾਵੇਂ ਲੇਡੀ ਆਪਣਾ ਪਲਾਜੋ ਕੱਟਣਾ, ਭਾਵੇਂ ਆਪਣੇ ਬੰਦਿਆਂ ਵਾਲਾ ਪਜਾਮਾ ਕੱਟਣਾ। ਇੱਥੇ ਆ ਕੇ ਆਪਾਂ ਕੈਂਚੀ ਰੋਕਾਂਗੇ, ਕੈਂਚੀ ਨੂੰ ਤੁਹਾਡੇ ਵਾਲੇ ਪਾਸੇ ਨੂੰ ਬਾਹਰ ਨੂੰ ਕੱਢ ਦੇਣਾ, ਠੀਕ ਆ। ਆਹ ਲੀਰ ਤੋਂ ਆਪਾਂ ਕੰਮ ਲਵਾਂਗੇ। ਹੁਣ ਆਪਾਂ ਆਹ ਕੁੰਡਾ ਨਾ ਇੱਧਰੋਂ ਬੰਦ, ਤਾਂ ਹੁਣ ਕੀ ਕਰਾਂਗੇ ਆਪਾਂ ਪੂਰੇ ਧਿਆਨ ਦੇ ਨਾਲ ਦੇਖੋ, ਜਦੋਂ ਕੱਪੜਾ ਘੱਟ ਹੋਵੇ ਨਾ ਫਿਰ ਉਹ ਉਵੇਂ ਕੱਟੇ, ਜਾਣੀ ਕਿ ਥੋੜ੍ਹੇ 'ਚ ਥੋੜ੍ਹਾ ਸਾਰਨਾ ਸਿੱਖੋ। ਇਹ ਨਹੀਂ ਹੈ ਵੀ ਆਪਾਂ ਖੁੱਲ੍ਹਾ ਚੱਲੀ ਜਾਈਏ ਮੁੜ ਕੇ ਕੱਪੜਾ ਬਾਅਦ ਦੇ ਵਿੱਚ ਘੱਟ ਜੇ, ਕਿਉਂਕਿ ਨਾਲਾ ਵੀ ਪਾਉਣਾ ਆਪਾਂ, ਗੀਜੇ ਵੀ ਲਾਉਣੇ। ਇੱਕ ਵੀਡੀਓ ਚੱਲਦੀ ਚੱਲਦੀ ਲਾਜ਼ਮੀ ਭੈਣ ਬਣ ਕੇ ਸ਼ੇਅਰ ਕਰਦਿਆ ਕਰੋ ਤਾਂ ਕਿ ਹੋਰਾਂ ਭੈਣਾਂ ਨੂੰ ਵੀ ਇਸ ਚੀਜ਼ ਦਾ ਲਾਹਾ ਮਿਲ ਸਕੇ ਹਨਾ। ਬਹੁਤ ਸਾਰੀਆਂ ਭੈਣਾਂ ਨੂੰ ਇਹ ਦਿੱਕਤ ਆਉਂਦੀ ਜਦੋਂ ਕਿਸੇ ਤੋਂ ਪੁੱਛਿਆ ਜਾਂਦੀਆਂ, ਉਹ ਜਾਂ ਤਾਂ ਅਗਲਾ ਦੱਸਦਾ ਨਹੀਂ, ਜਾਂ ਇਸ ਹਿਸਾਬ ਨਾਲ ਦੱਸਦਾ ਵੀ ਸਾਰੀਆਂ ਗੱਲਾਂ ਆਪਣੇ ਉੱਪਰ ਦੀ ਲੰਘ ਜਾਂਦੀਆਂ, ਕੁਛ ਪੱਲੇ ਜੇ ਨਹੀਂ ਪੈਂਦਾ ਹਨਾ। ਬਹੁਤ ਭੈਣਾਂ ਦੇ ਕਮੈਂਟ ਆਉਂਦੇ ਆ ਬਾਈ ਅਸੀਂ ਕਿਸੇ ਕੋਲੇ ਸਾਲ ਲਾਇਆ ਜਾਂ ਦੋ ਸਾਲ ਲਾਏ, ਛੇ ਮਹੀਨੇ ਖਰਾਬ ਵੀ ਕੀਤੇ ਪਰ ਕੁਛ ਪੱਲੇ ਨਹੀਂ ਪਾਇਆਗਾ। ਤਾਂ ਕਰਕੇ ਤੁਸੀਂ ਮੈਨੂੰ ਦੱਸ ਦਿਆ ਕਰੋ ਬਾਈ ਸਾਡੇ ਸਮਝ ਆਉਂਦੀ ਆ ਜਾਂ ਨਹੀਂ ਆਉਂਦੀ ਹਨਾ। ਜੇ ਤੁਸੀਂ ਦੱਸੋਗੇ ਨਹੀਂ ਫਿਰ ਮੈਨੂੰ ਪਤਾ ਨਹੀਂ ਲੱਗੂਗਾ ਹਨਾ। ਹੁਣ ਮੈਂ ਕਾਫੀ ਵੀਡੀਓ ਦੇਖਦਾ ਰਹਿੰਦਾ ਆਪ ਵੀ ਵੀ ਕਿਵੇਂ ਕੋਈ ਸਮਝਾਉਂਦਾ, ਫਿਰ ਮੈਨੂੰ ਇਹ ਹੁੰਦਾ ਵੀ ਕੋਈ ਨਾ ਕੋਈ ਚੀਜ਼ ਆਪਾਂ ਨੂੰ ਹੋਰ ਵੀ ਵਧੀਆ ਲੱਭੇ ਤੁਹਾਨੂੰ ਸਮਝਾਉਣ ਦੀ, ਪਰ ਉਹਦੇ ਵਿੱਚੋਂ ਕਈ ਗੱਲਾਂ ਮੇਰੇ ਵੀ ਸਮਝ ਨਹੀਂ ਪੈਂਦੀਆਂ, ਫਿਰ ਉਹ ਤੁਹਾਡੇ ਕਿੱਥੋਂ ਸਮਝ ਪੈਣਗੀਆਂ। ਹਲੋ ਹੁਣ ਆਪਾਂ ਇਹਦਾ ਪਾਸਾ ਘੁਮਾ ਲਿਆ ਨਾ ਐਵੇਂ ਕਰਕੇ। ਸੇਮ ਤਰੀਕੇ ਨਾਲ ਤੁਸੀਂ ਆਪਦਾ ਲੇਡੀਜ਼ ਪਲਾਜੋ ਕੱਟ ਸਕਦੇ ਹੋ, ਠੀਕ ਆ। ਕਿਸੇ ਵੀ ਤਰ੍ਹਾਂ ਦੀ ਮੇਰੀ ਹੈਲਪ ਦੀ ਲੋੜ ਹੁੰਦੀ ਆ, ਮਦਦ ਦੀ ਲੋੜ ਹੁੰਦੀ ਆ, ਮਾਫ ਕਰਨਾ ਵੀ ਇਹਦੀ ਮੈਂ ਅੰਗਰੇਜ਼ੀ ਦਾ ਉਹ ਲਫ਼ਜ਼ ਵਰਤੇ ਆ ਨਾ, ਵੀ ਕਿਸੇ ਵੀ ਤਰ੍ਹਾਂ ਦੀ ਮੇਰੀ ਮਦਦ ਕਹਿ ਦਈਏ ਨਾ ਲੋੜ ਹੁੰਦੀ ਆ, ਤਾਂ ਤੁਸੀਂ ਫੋਨ 'ਤੇ ਵੀ ਗੱਲਬਾਤ ਕਰ ਸਕਦੇ ਹੋ। ਕਿਰਪਾ ਕਰਕੇ ਮੇਰੇ ਵਾਲੇ ਫੋਨ 'ਤੇ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਕਰ ਲਿਆ ਕਰੋ ਗੱਲ। ਤੁਸੀਂ ਅੰਮ੍ਰਿਤਪਾਲ ਕੌਰ ਜੀ ਨੂੰ ਦਿਨੇ ਵੀ ਫੋਨ ਲਾ ਕੇ ਪੁੱਛ ਸਕਦੇ ਹੋ, ਉਹਨਾਂ ਨੂੰ ਤਕਰੀਬਨ ਸਾਡੇ ਕੰਮ ਬਾਰੇ ਬਹੁਤ ਪਤਾ, ਕਿਉਂਕਿ ਉਹ ਸਾਰਾ ਦਿਨ ਦੁਕਾਨ 'ਤੇ ਰਹਿੰਦੇ ਹੈਗੇ। ਆਹ ਲਓ, ਹੁਣ ਆਪਾਂ ਇੱਥੋਂ ਜਿਹੜੀ ਬੈਕ ਪੱਲਾ ਇਹਦਾ ਵਧਾਉਣਾ, ਉਹਦਾ ਜਿਹੜਾ ਆਪਾਂ ਨੇ ਉੱਧਰ ਰੱਖਿਆ ਸੀ ਕੱਪੜਾ, ਮੈਂ ਤੁਹਾਨੂੰ ਦੱਸਿਆ ਸੀ ਨਾ ਬੈਕ ਆਪਾਂ ਇਹਦੀ ਕਿਵੇਂ ਵਧਾਵਾਂਗੇ, ਉਹ ਹੁਣ ਮੈਂ ਤੁਹਾਨੂੰ ਦੱਸੂਗਾ ਵੀ ਆਪਾਂ ਨੇ ਜਿਹੜਾ ਪੀਸ ਕੱਟਿਆ ਸੀਗਾ ਪਹਿਲਾਂ ਆਪਾਂ ਇਹਨੂੰ ਨੀਚੇ ਨੂੰ ਕਰ ਲਾਂਗੇ। ਥੋੜ੍ਹੇ ਜਿਹੇ ਥੋੜ੍ਹਾ ਸਾਰਨਾ ਵੀ ਸਿੱਖਿਆ ਕਰੋ, ਖੁੱਲ੍ਹੇ ਕੱਪੜੇ 'ਚ ਵੀ ਕੱਟਣਾ ਆਉਂਦਾ ਆਪਾਂ ਨੂੰ ਅਤੇ ਥੋੜ੍ਹੇ ਜਿਹੇ ਥੋੜ੍ਹਾ ਵੀ ਸਾਰਨਾ ਆਉਂਦਾ।
ਵੈਸੇ ਤਾਂ ਹੱਥ ਇਹੀ ਟਿਕਾਇਆ ਕਰੋ ਵੀ ਕੱਪੜਾ ਵੇਸਟ ਕਰਨ ਦੀ ਬਜਾਏ ਘੱਟ ਤੋਂ ਘੱਟ ਕੱਪੜੇ ਨਾਲ ਸਾਰਿਆ ਕਰੋ, ਫਿਰ ਉੱਥੇ ਹੀ ਹੱਥ ਹੀ ਟਿਕ ਜਾਂਦਾ ਆਪਣਾ। ਹੁਣ ਜਿਹੜਾ ਆਪਣੇ ਪੀਸ ਲਾਇਆ ਸੀ, ਆ ਦੇਖੋ ਮੈਂ ਤੁਹਾਨੂੰ ਦਿਖਾ ਦਿਆਂ, ਪਜਾਮੇ ਦੇ ਇੱਥੋਂ ਲਾਇਆ ਸੀ ਨਾ ਆਪਾਂ, ਆਹ ਵਾਲਾ ਪੀਸ ਸੀਗਾ। ਕੱਟਣ ਨੂੰ ਆਪਾਂ ਇਹਦਾ ਕੁੰਡਾ ਕੱਟ ਦਿੰਦੇ, ਪਰ ਨਹੀਂ, ਆਪਾਂ ਇਹਦਾ ਕੰਮ ਲੈਣਾ ਸੀ ਇੱਥੋਂ ਇਸ ਤਰ੍ਹਾਂ। ਇਹਦੀ ਆਪਾਂ ਨੇ ਬੈਕ ਚੱਕਣੀ ਹੈ ਪਜਾਮੇ ਦੀ, ਇੱਥੋਂ ਰੱਖਾਂਗੇ। ਇੱਕ ਵਾਰੀ ਆਪਾਂ ਪ੍ਰੈਸ ਗਰਮ ਕਰ ਲਾਂਗੇ, ਜੇ ਲੋੜ ਪਈ ਤਾਂ ਜੋੜ ਤੇ ਮਾਰਨ ਦੀ ਮਾਰਾਂਗੇ। ਬੈਕ ਪੱਲੇ ਤੇ ਜੋੜ ਪਾਉਣਾ ਪਊਗਾ ਆਪਾਂ ਨੂੰ, ਕਿਉਂਕਿ ਬੈਕ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਨੂੰ ਵੱਧ ਰੱਖਣੀ ਪੈਂਦੀ ਆ। ਫਰੰਟ ਪੱਲੇ ਦਾ ਤੇ ਬੈਕ ਪੱਲੇ ਦੋ ਢਾਈ ਇੰਚ ਦਾ ਫਰਕ ਹੁੰਦਾ। ਕਈ ਭੈਣਾਂ ਆਪਣਾ ਭਰਾਵਾਂ ਦੇ ਤੇ ਭੈਣਾਂ ਦੇ ਚਾਰ ਚਾਰ ਇੰਚ ਦਾ ਫਰਕ ਵੀ ਹੁੰਦਾ ਗਾ। ਸਰੀਰ ਮੁਤਾਬਕ ਹੁੰਦਾ ਇਹ। ਮੇਰੇ ਵਰਗਿਆਂ ਦੇ ਮਾੜਾ ਮੋਟਾ ਇੰਚ ਡੇਢ ਇੰਚ ਵੀ ਚੱਲ ਜਾਂਦਾ, ਠੀਕ ਆ। ਜੇ ਕਿਸੇ ਭੈਣ ਦਾ ਸਰੀਰ ਮੇਰੇ ਵਾਂਗੂ ਆ, ਹਨਾ, ਬਾਹਲਾ ਭਾਰਾ ਵੀ ਨਹੀਂ, ਬਾਹਲਾ ਪਤਲਾ ਵੀ ਨਹੀਂ, ਤਾਂ ਉਹਨੇ ਨੋਰਮਲ ਝੋਲੀ ਅਗਲੀ ਸਾਢੇ ਗਿਆਰਾਂ, ਬੈਕ ਸਾਢੇ ਤੇਰਾਂ ਜਾਂ ਚੌਦਾਂ ਬਿਲਕੁਲ ਸਹੀ ਆਉਂਦੀ ਆ, ਠੀਕ ਆ ਜੀ। ਤਾਂ ਆਜੋ ਆਪਾਂ ਚੱਕਦੇ ਨਿਸ਼ਾਨ। ਪਹਿਲਾਂ ਪੱਟ ਚੈੱਕ ਕਰ ਲਈਏ ਕਿੰਨਾ, ਸਾਢੇ ਤੇਰਾਂ, ਲਗਭਗ ਪੌਣੇ ਤਿੰਨ ਇੰਚ ਆਪਾਂ ਪਾ ਲਾਂਗੇ ਇਹਨਾਂ ਨੂੰ, ਕਿਉਂਕਿ ਬੈਕ ਝੋਲੀ ਆਪਾਂ ਨੇ ਬਾਹਲੀ ਨਹੀਂ ਵਧਾਉਣੀ। ਇੱਥੋਂ ਦੋ ਇੰਚ, ਇੱਥੋਂ ਵੀ ਦੋ ਇੰਚ। ਜਿਹੜਾ ਆਪਾਂ ਦੋ ਇੰਚ ਰੱਖਦੇ ਹਾਂ ਨਾ, ਇਹ ਸਿਉਣਾ ਦੇ ਵਿੱਚ ਹੀ ਆਜੂ। ਆਹ ਵਾਲਾ ਹਿੱਸਾ ਆਪਣਾ ਤਿਆਰ ਹੁੰਦਾ, ਆਹ ਜਿਹੜਾ ਹੁੰਦਾ ਇਹ ਆਪਾਂ ਮਾਰਜਨ ਕਹਿ ਦਈਏ, ਦਬਾ ਕਹਿ ਦਈਏ, ਉਹ ਚੀਜ਼ ਆ ਜਾਂਦੀ ਆ। ਇੱਥੋਂ ਆਪਾਂ ਰੱਖਾਂਗੇ ਡੇਢ ਇੰਚ। ਹਾਂ, ਜੇ ਥੋੜਾ ਡੇਢ ਘੱਟ ਜਾਂਦਾ ਤਾਂ ਤੁਸੀਂ ਇੱਕ ਸੂਤ ਵੱਧ ਕਰ ਲਿਆ ਕਰੋ। ਕਿਸੇ ਵੀ ਭੈਣ ਦੀ ਲੰਬਾਈ ਘਟਦੀ ਹੈ ਮੇਰੇ ਦੱਸਣ ਦੇ ਮੁਤਾਬਕ, ਤਾਂ ਤੁਸੀਂ ਆਪਦੇ ਹਿਸਾਬ ਦੇ ਨਾਲ ਅੱਧਾ ਇੰਚ ਵਧਾ ਲਿਆ ਕਰੋ। ਇਹ ਨਹੀਂ ਹੈ ਵੀ ਸਾਰਾ ਕੁਝ ਮੇਰੇ ਹਿਸਾਬ ਨਾਲ ਹੀ ਕਰਨਾ, ਕੁਝ ਚੀਜ਼ਾਂ ਤੁਹਾਡੇ ਹਿਸਾਬ ਨਾਲ ਵੀ ਸਹੀ ਹੋ ਸਕਦੀਆਂ, ਕਿਉਂਕਿ ਜਦੋਂ ਆਪਾਂ ਕੋਈ ਕੰਮ ਕਰਦੇ ਆ ਫਿਰ ਉਹਦਾ ਵੱਧ ਤਜਰਬਾ ਹੁੰਦਾ ਗਾ, ਹਨਾ। ਇਹ ਆਹ ਲਓ, ਠੀਕ ਆ। ਨਿਸ਼ਾਨ ਨੂੰ ਥੋੜ੍ਹਾ ਜਿਹਾ ਨਾ ਡਾਊਨ ਰੱਖਣਾ ਤੁਹਾਡੇ ਵਾਲੇ ਪਾਸੋਂ ਇੱਧਰ ਨੂੰ, ਐਂ ਸਿੱਧਾ ਨਹੀਂ ਕਰਨਾ, ਥੋੜ੍ਹਾ ਜਿਹਾ ਡਾਊਨ ਇੱਥੋਂ ਐਵੇਂ। ਬਿਲਕੁਲ ਆਪਾਂ ਸਿੱਧਾ ਨਿਸ਼ਾਨ ਲਾ ਲਿਆ। ਹੁਣ ਆਪਾਂ ਫੱਟੀ ਦੇ ਨਾਲ ਨਿਸ਼ਾਨ ਚੱਕਾਂਗੇ। ਲਓ ਜੀ, ਬਾਕੀ ਨਾ ਦੱਸ ਦਿਆ ਕਰੋ ਭੈਣ ਬਣ ਕੇ ਵੀ ਕਿਹੜੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਕੁੜਤਾ ਪਜਾਮਾ ਜਾਂ ਨਹੀਂ, ਹਨਾ। ਕਿਉਂਕਿ ਮੈਨੂੰ ਤਾਂ ਇਹ ਹੁੰਦਾ ਵੀ ਤੁਸੀਂ ਕੁੜਤੇ ਪਜਾਮੇ ਸਿੱਖ ਸਕੋ। ਕੱਲ੍ਹ ਨੂੰ ਕੋਈ ਭੈਣ ਅੱਜ ਵਿਆਹ ਨਹੀਂ ਹੋਇਆ, ਹੋ ਜਾਂਦਾ ਵਿਆਹ, ਹਨਾ, ਤਾਂ ਘਰਦਿਆਂ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਵੀ ਸਾਡੀ ਜਿਹੜੀ ਨੂੰਹ ਆਈ ਆ ਉਹਨੂੰ ਕੁੜਤੇ ਪਜਾਮੇ ਵੀ ਆਉਂਦੇ ਹੈਗੇ। ਹੁਣ ਆਪਾਂ ਇਹਦੀ ਬੈਕ ਝੋਲੀ ਮਿਣ ਕੇ ਰੱਖਾਂਗੇ ਕਿੰਨੀ ਆ। ਤੁਹਾਡੀ ਲੋੜ ਮੁਤਾਬਕ ਤੁਸੀਂ ਰੱਖ ਸਕਦੇ ਹੋ। ਵੈਸੇ ਇਸ ਭਰਾ ਦੀ ਜਿਹੜੀ ਝੋਲੀ ਸੀ ਉਹ ਚੌਦਾਂ ਸੀ, ਆਪਾਂ ਸੋਲਾਂ ਰੱਖਣੀ ਸੀ, ਸਾਢੇ ਸੋਲਾਂ ਪੌਣੇ ਸਤਾਰਾਂ ਰੱਖਾਂਗੇ, ਕਿਉਂਕਿ ਉਹ ਬੈਕ ਝੋਲੀ ਜਿੰਨੀ ਵੀ ਵੱਧ ਹੋਵੇ ਉਨੀ ਵਧੀਆ ਹੁੰਦੀ ਆ। ਬੈਠਣ ਵੇਲੇ ਇੱਕ ਤਾਂ ਪਜਾਮਾ ਬੈਕ ਤੋਂ ਲਹਿੰਦਾ ਨਹੀਂ, ਤੇ ਇੱਕ ਜਿਹੜਾ ਚੱਕ ਵੀ ਨਹੀਂ ਹੁੰਦਾ ਗਾ, ਜਿਹੜਾ ਪਜਾਮਾ ਆਪਾਂ ਕਹਿੰਦੇ ਚੱਕਿਆ ਜਾਂਦਾ। ਆਹ ਨਿਸ਼ਾਨ ਤੁਸੀਂ ਦੂਸਰੀ ਫੱਟੀ ਨਾਲ ਵੀ ਲਾ ਸਕਦੇ ਹੋ, ਇਹਦੇ ਨਾਲ ਵੀ ਲਾ ਸਕਦੇ ਹੋ, ਉਹਦੇ ਨਾਲ ਜ਼ਿਆਦਾ ਵਧੀਆ ਲੱਗ ਜਾਂਦਾ ਹੈਗਾ, ਠੀਕ ਆ। ਆਪਾਂ ਇੱਕ ਵਾਰੀ ਪ੍ਰੈਸ ਕੱਢ ਦਈਏ।
ਆਹ ਜੋੜ ਆਪਣਾ ਪੈ ਗਿਆ ਨਾ, ਉਸ ਫੱਟੀ ਦੇ ਨਾਲ ਐਂ ਲੱਗ ਜਾਂਦਾ। ਦੇਖੋ ਜਿਵੇਂ ਆਹ ਪਾਸਾ ਨਾ ਆਪਣਾ ਇਹ, ਤਾਂ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਗਾ ਸਕਦੇ ਹੋ। ਵੈਸੇ ਤਕਰੀਬਨ ਸੇਮ ਜਿਹਾ ਹੀ ਹੈਗਾ, ਉੱਥੇ ਹੀ ਆ ਰਿਹਾ ਹੈਗਾ ਜਿੱਥੇ ਆਪਣਾ ਆਹ ਨਿਸ਼ਾਨ ਹੁੰਦਾ ਉੱਥੇ ਸਿੱਧੀ ਫੱਟੀ ਦਾ ਆ ਰਿਹਾ। ਲਓ ਜੀ, ਮੈਂ ਕੱਟਣ ਲੱਗਿਆ ਹੈ ਨਾ। ਜੇ ਕਿਸੇ ਭੈਣ ਦੇ ਕੋਈ ਚੀਜ਼ ਨਾ ਸਮਝ ਲੱਗੇ ਤਾਂ ਬਾਅਦ ਦੇ ਵਿੱਚ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸ ਦਿਓ ਬਈ ਆਹ ਚੀਜ਼ ਦੀ ਸਾਨੂੰ ਸਮਝ ਲੱਗ ਗਈ ਥੋੜ੍ਹੀ ਜਿਹੀ, ਇੱਥੋਂ ਥੋੜ੍ਹੀ ਜਿਹੀ ਕਨਫਿਊਜ਼ਨ ਇੱਥੋਂ ਦੱਸੋ, ਠੀਕ ਹੈ। ਸੰਗਿਆ ਨਾ ਕਰੋ ਤੁਸੀਂ, ਜੇ ਦੱਸੋਗੇ ਨਹੀਂ ਫਿਰ ਪਤਾ ਨਹੀਂ ਲੱਗਦਾ ਹੈ ਨਾ। ਤਾਂ ਤੁਹਾਡੇ ਜਿਹੜੇ ਕਮੈਂਟ ਹੁੰਦੇ ਆ YouTube ਵਾਲੇ, ਭਾਵੇਂ ਮਹੀਨਾ ਪਹਿਲਾਂ ਕੀਤੇ ਹੋਣ, ਸਾਰੇ ਪੜ੍ਹ ਕੇ ਫੇਰ ਹੀ ਮੈਂ ਵੀਡੀਓ ਦਾ ਅੱਗੇ ਕੋਈ ਫੈਸਲਾ ਲੈਣਾ ਵੀ ਕਿਵੇਂ ਦੀ ਬਣਾਈ ਜਾਵੇ, ਕਿੱਥੇ ਕਿੱਥੇ ਤੁਹਾਨੂੰ ਪਰੇਸ਼ਾਨੀਆਂ ਆਉਂਦੀਆਂ, ਕਿਵੇਂ ਕਿਵੇਂ ਕੀ ਚੀਜ਼ ਆ, ਹੈ ਨਾ। ਆਹ ਵੀ ਜਿਹੜੀ ਗਲਾਈ ਹੈ ਨਾ, ਵੱਧ ਤੋਂ ਵੱਧ ਖੜਮੀ ਰੱਖਿਆ ਕਰੋ, ਲੇਡੀਜ਼ ਵਾਲਿਆਂ ਦੇ ਵੀ, ਜੈਂਟਸ ਵਾਲਿਆਂ ਦੇ ਵੀ। ਲਓ ਜੀ, ਇਸੇ ਤਰ੍ਹਾਂ ਹੀ ਹੁਣ ਆਪਾਂ ਜਿਹੜਾ ਜੋੜ ਆ ਨਾ, ਪਹਿਲਾਂ ਕੁੰਡਾ ਕੱਟਾਂਗੇ ਇਹਦਾ। ਕੁੰਡਾ ਕੱਟਣ ਤੋਂ ਬਾਅਦ ਨਿਸ਼ਾਨੀ ਲਾਉਣੀ ਹੁੰਦੀ ਆ ਆਪਾਂ ਨੇ ਵੀ ਆਪਣਾ ਪਾਸਾ ਉੱਧਰਲਾ ਕਿਹੜਾ ਤੇ ਇੱਧਰਲਾ ਕਿਹੜਾ, ਹਨਾ। ਆਹ ਦੇਖੋ ਉੱਪਰਲਾ ਪਾਸਾ ਆਪਣਾ ਆਹ ਨਾ, ਐਂ ਕਰਕੇ ਆਪਾਂ ਇਹਨੂੰ ਪੈਨ ਲਾ ਦਾਂਗੇ ਇਹਦੀ ਮਾੜੀ ਜੀ, ਤਾਂ ਕਿ ਇਹ ਬੰਨਿਆ ਜਾਵੇ। ਇਹ ਇਸ ਤਰ੍ਹਾਂ ਨਾਲ ਤਾਂ ਜੋੜ ਗਮਾਚਦਾ ਨਹੀਂ। ਦੇਸੀ ਨੁਸਖੇ ਆਪਣੇ ਕੋਲ ਤਾਂ ਬਸ, ਹਨਾ, ਪਰ ਤੁਹਾਨੂੰ ਫਿੱਟ ਬੈਠਣਗੇ। ਲਓ ਜੀ, ਜੇ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਭਰਾ ਦੇਖਦਾ ਤਾਂ ਜ਼ਰੂਰ ਕਮੈਂਟ ਕਰਿਆ ਕਰੋ ਵੀਰ ਬਣ ਕੇ, ਹਨਾ। ਜੇ ਤੁਹਾਡੇ ਕੋਲੇ ਕੋਈ ਵਧੀਆ ਸੁਝਾਅ ਹੁੰਦਾ ਉਹ ਵੀ ਦਿਆ ਕਰੋ। ਜੇ ਕਿਸੇ ਟੇਲਰ ਮਾਸਟਰ ਕੋਲੇ ਕੋਈ ਵਧੀਆ ਸੁਝਾਅ ਹੁੰਦਾ ਤਾਂ ਵੀਰ ਬਣ ਕੇ ਉਹ ਵੀ ਦਿਆ ਕਰੋ, ਠੀਕ ਹੈ ਜੀ। ਅਤੇ ਜਿੰਨੀ ਵੀ ਹੋ ਸਕਦੀ ਹੈ ਮਾੜੀ ਮੋਟੀ ਮਦਦ ਕਰਾਇਆ ਕਰੋ ਜਿੰਨੇ ਜੋਗੇ ਵੀ ਹੈਗੇ ਹੋ, ਹਨਾ। ਆਹ ਲਓ, ਇੱਥੋਂ ਆਪਾਂ ਨੇ ਜਿਹੜਾ ਚੱਕਣਾ ਇਹਨੂੰ ਇਸ ਤਰ੍ਹਾਂ। ਜੇ ਤੁਸੀਂ ਕੁੜਤੇ ਪਜਾਮੇ ਦੀ ਪੂਰੀ ਵੀਡੀਓ ਦੇਖਣੀ ਚਾਹੁੰਦੇ ਹੋ ਉਹ ਵੀ ਕਮੈਂਟ ਕਰ ਦਿਓ, ਆਪਾਂ ਕੁੜਤੇ ਪਜਾਮੇ ਦੀ ਛੋਟੇ ਪੰਨੇ ਵਾਲੀ ਵੀਡੀਓ ਪਾ ਦਿਆਂਗੇ, ਠੀਕ ਹੈ। ਦੂਸਰੇ ਚੈਨਲ ਆਪਣੇ ਜਿਹੜੇ ਭਰਾ ਕੋਲੇ ਜਾਂ ਭੈਣ ਕੋਲੇ ਦੂਸਰੇ ਚੈਨਲ ਦਾ ਲਿੰਕ ਹੈ ਨਹੀਂਗਾ, ਗਿੱਲ ਡਰੈਸ ਡਿਜ਼ਾਈਨਰ ਭਰੋਗੇ ਜਦੋਂ ਤੁਸੀਂ, ਉਹ ਨਾਲ ਦੀ ਨਾਲ ਆ ਜਾਊ YouTube 'ਤੇ। ਬਸ ਜਦੋਂ ਤੁਸੀਂ ਗਿੱਲ ਡਰੈਸ ਭਰੋਗੇ ਨਾ, ਨਾਲ ਦੀ ਨਾਲ ਹੀ ਆ ਜਾਂਦਾ ਗਾ। ਆਪਾਂ ਇੱਥੇ ਟੇਪ ਕਰਕੇ ਇਹਦਾ ਨੰਬਰ ਪਾਵਾਂਗੇ ਉੱਨੀ ਸੌ ਉਨਾਨਵੇਂ, ਇੱਥੇ ਆਪਾਂ ਪਾਵਾਂਗੇ ਉੱਨੀ ਉਨਾਨਵੇਂ। ਇੱਥੇ ਆਪਾਂ ਜੋ ਵੀ ਲਿਖਣਾ ਗਾ, ਜੇ ਨਾਲਾ ਪਾਉਣਾ ਤਾਂ ਆਪਾਂ ਇੱਥੇ ਲਿਖਾਂਗੇ ਨਾਲਾ, ਠੀਕ ਹੈ। ਜੇ ਜੇਬਾਂ ਲਾਸਟਿਕ ਫਿਰ ਆਪਾਂ ਇੱਥੇ ਲਿਖਾਂਗੇ ਜੇਬਾਂ ਲਾਸਟਿਕ। ਇਸੇ ਤਰ੍ਹਾਂ ਇੱਥੇ ਲਿਖਣਾ ਗਾ ਸਿਉਣ ਮਾਰਨੀ ਤਰਪਾਈ, ਠੀਕ ਆ, ਅੰਦਰਲੇ ਪਾਸੇ, ਪੁੱਠੇ ਪਾਸੇ, ਸਿੱਧੇ ਪਾਸੇ ਕਿਤੇ ਨਾ ਕੋਈ ਪੈਨ ਨਾ ਕੋਈ ਚਾਕ, ਇਹ ਗਲਤੀ ਨਹੀਂ ਕਰਨੀ। ਕਈ ਵਾਰੀ ਕੀ ਹੁੰਦਾ, ਕਈ ਭਰਾਵਾਂ ਕੋਲੋਂ ਕੱਪੜੇ ਫੜਨ ਜਾਈਦੇ ਆ ਤਾਂ ਲਿਆਉਣ ਨੂੰ ਵੀ ਜੀਅ ਨਹੀਂ ਕਰਦਾ, ਇੰਨੇ ਮੈਲੇ ਕੀਤੇ ਹੋਏ ਹੁੰਦੇ ਆ, ਹਨਾ। ਤਾਂ ਜਦੋਂ ਵੀ ਸੂਟ ਪੈਕ ਹੋ ਜਾਂਦਾ ਆਪਣਾ, ਤੁਸੀਂ ਇੱਧਰ ਮਾਰ ਕੇ ਦਿਖਾਇਓ ਬਈ ਕੈਮਰਾ ਇੱਕ ਵਾਰੀ। ਹਾਂ, ਐ ਨਾ ਸਾਰੇ ਸੂਟ ਪੈਕ ਕਰ ਦਿਆ ਕਰੋ ਲਿਫਾਫਿਆਂ ਦੇ ਵਿੱਚ, ਤਾਂ ਕਿ ਅਗਲਾ ਵੀ ਪੈਸੇ ਦੇ ਕੇ ਜਾਂਦਾ, ਉਹਦਾ ਮਨ ਉਦਾਸ ਨਾ ਹੋਵੇ ਵੀ ਯਾਰ ਆਹ ਕੀ ਕਰਤਾ, ਹਨਾ। ਵਧੀਆ ਕੰਮ ਕਰਿਆ ਕਰੋ, ਆਪਦੀ ਆਪ ਹੀ ਕੰਮ ਮਿਲਦਾ। ਬਾਕੀ ਜਿਹੜੇ ਭਰਾਵਾਂ ਨੇ ਸਾਡੇ ਕੋਲੋਂ ਕੱਪੜੇ ਸਿਲਾਈ ਕਰਾਉਣੇ ਆ, ਉਹ ਫੋਨ ਕਰਕੇ ਆਇਆ ਕਰੋ ਵੀਰ ਬਣ ਕੇ, ਬਿਨਾਂ ਫੋਨ ਕਰੇ ਤੋਂ ਨਾ ਆਇਆ ਕਰੋ। ਕਿਸੇ ਵੀ ਦੂਰ ਨੇੜੇ ਤੋਂ ਭੈਣ ਨੇ ਕੱਪੜੇ ਭਰਾਵਾਂ ਵਾਸਤੇ ਸਿਲਾਈ ਕਰਾਉਣੇ ਆ, ਉਹ ਆਪਣੇ ਕੋਲੇ ਕੁੜਤੇ ਪਜਾਮੇ ਕੱਪੜਾ ਆਪਣੇ ਕੋਲੇ ਵੀ ਹੁੰਦਾ, ਤੁਸੀਂ ਆਪਣੇ ਘਰੋਂ ਵੀ ਕੱਪੜਾ ਭੇਜ ਸਕਦੇ ਹੋ। ਇਹ ਨਹੀਂ ਹੈ ਵੀ ਅਸੀਂ ਇਕੱਲੀ ਆਪਣੀ ਦੁਕਾਨ ਦੀ ਕੱਪੜੇ ਸਿਲਾਈ ਕਰਦੇ ਹਾਂ, ਤੁਸੀਂ ਆਪਦੇ ਕੋਲੋਂ ਕੱਪੜਾ ਲੈ ਕੇ ਭੇਜ ਕੇ ਕੋਰੀਅਰ ਕਰਵਾ ਸਕਦੇ ਹੋ। ਜਿਹੜੀਆਂ ਕੋਈ ਬਠਿੰਡੇ ਸ਼ਹਿਰ ਦੇ ਨੇੜੇ ਆ ਭੈਣਾਂ, ਉਹ ਇੱਥੋਂ ਤੁਸੀਂ ਭਾਵੇਂ ਬਠਿੰਡੇ ਬਿਠਾ ਸਕਦੇ ਹੋ, ਭਾਵੇਂ ਸਿਵੀਆਂ ਪਿੰਡ ਬਠਿੰਡੇ ਦੇ ਬਿਲਕੁਲ ਨਾਲ ਆ, ਥਰਮਲ ਪਲਾਂਟ ਤੋਂ ਬਿਲਕੁਲ ਚਾਰ ਕਿਲੋਮੀਟਰ ਦੂਰੀ ਤੇ ਆ ਸਿਰਫ ਹੀ। ਤਾਂ ਤੁਸੀਂ ਆ ਵੀ ਸਕਦੇ ਹੋ, ਬਠਿੰਡੇ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਹਨਾ। ਅੱਗੇ ਸੀਜ਼ਨ ਬਹੁਤ ਤੇਜ਼ ਹੋ ਜਾਊਗਾ, ਹੁਣ ਫਟਾਫਟ ਕੱਪੜੇ ਨਾ ਪਹੁੰਚਾ ਦਿਆ ਕਰੋ ਤਾਂ ਕਿ ਤੁਹਾਨੂੰ ਟਾਈਮ ਸਿਰ ਕੱਪੜੇ ਮਿਲ ਸਕਣ ਵਧੀਆ ਤੇ ਪੂਰੀ ਤਸੱਲੀ ਬਖਸ਼ ਕੰਮ ਹੁੰਦਾ। ਇਹ ਨਹੀਂ ਹੈ ਵੀ ਤੁਹਾਨੂੰ ਕਹਿਣਾ ਪਊਗਾ ਕਿਸੇ ਵੀ ਕੰਮ ਬਾਰੇ ਵੀ ਵੀ ਬਈ ਆਹ ਕੀ ਕਰਤਾ, ਹਨਾ। ਪੂਰਾ ਵਧੀਆ ਕੰਮ ਹੋਊਗਾ। ਬਾਕੀ ਵੀਡੀਓ ਵਧੀਆ ਲੱਗੀ, ਪਜਾਮੇ ਸਮਝ ਆਈ ਤਾਂ ਵੀ ਕਮੈਂਟ ਕਰੋ, ਨਹੀਂ ਆਈ ਤਾਂ ਕਮੈਂਟ ਕਰਕੇ ਦੱਸ ਦਿਆ ਕਰੋ ਬਈ ਸਾਡੇ ਨਹੀਂ ਪੱਲੇ ਪਿਆ, ਦੁਬਾਰੇ ਸਮਝਾਓ, ਠੀਕ ਆ। ਕੁੜਤੇ ਪਜਾਮੇ ਦੀ ਵੀਡੀਓ ਜੇ ਤੁਸੀਂ ਦੇਖਣੀ ਚਾਹੁੰਦੇ ਉਹਦੇ ਵੀ ਕਮੈਂਟ ਕਰਕੇ ਮੈਨੂੰ ਦੱਸਿਓ, ਪੂਰੀ ਫੁੱਲ ਵੀਡੀਓ ਆਪਾਂ ਕੁੜਤੇ ਪਜਾਮੇ ਦੀ ਪਾ ਦਿਆਂਗੇ। ਤਾਂ ਬਾਕੀ ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।